ਦੋਸਤੋ, ਗੁਰਬਾਣੀ ਦਾ ਫਰਮਾਨ ਹੈ, ਮੂਰਖੈ ਨਾਲ ਨਾ ਲੁੱਝੀਐ, ਅਰਥਾਤ ਮੂਰਖ ਬੰਦੇ ਨਾਲ ਬਹਿਸ ਵਿੱਚ ਨਹੀਂ ਪੈਣਾ ਚਾਹੀਦਾ। ਇੱਕ ਵਾਰ ਜੰਗਲ ਦੇ ਵਿੱਚ ਗਧਾ ਖੜ੍ਹਾ ਸੀ ਤੇ ਕਹੀ ਜਾਵੇ ਘਾਹ ਨੀਲਾ। ਚੀਤਾ ਲੰਘਿਆ ਕੋਲ ਦੀ, ਕਹਿੰਦਾ ਘਾਹ ਨੀਲਾ? ਉਹ ਕਹਿੰਦਾ ਨਹੀਂ ਹਰਾ। ਤੇ ਗੱਲ ਵਧ ਗਈ, ਤੂੰ ਤੂੰ ਮੈਂ ਮੈਂ ਹੋ ਗਈ। ਜੰਗਲ ਦੇ ਰਾਜੇ ਸ਼ੇਰ ਕੋਲੇ ਪਹੁੰਚ ਗਏ ਤੇ ਕਹਿੰਦਾ, ਮਹਾਰਾਜ ਘਾਹ ਨੀਲਾ ਨਾ? ਸ਼ੇਰ ਕਹਿਣ ਲੱਗਾ, ਹਾਂ ਵੀ ਘਾਹ ਨੀਲਾ। ਕਹਿੰਦਾ ਜੀ ਫਿਰ ਚੀਤੇ ਨੂੰ ਸਜ਼ਾ ਦਿਓ ਜਿਹਨੇ ਮੇਰੇ ਨਾਲ ਬਹਿਸ ਕੀਤੀ ਆ ਬੇਲੋੜੀ। ਤਾਂ ਜੰਗਲ ਦੇ ਸ਼ੇਰ ਨੇ ਕਿਹਾ, ਚੀਤੇ ਤੇ 2 ਸਾਲ ਲਈ ਪਾਬੰਦੀ ਲਾਈ ਜਾਂਦੀ, ਉਹ ਕਿਸੇ ਨਾਲ ਬੋਲੂਗਾ ਨਹੀਂ। ਗਧਾ ਟੀਟਣੇ ਮਾਰਦਾ ਖੁਸ਼ ਹੋ ਕੇ ਭੱਜ ਗਿਆ। ਤੇ ਚੀਤਾ ਕਹਿੰਦਾ, ਮਹਾਰਾਜ ਘਾਹ ਤਾਂ ਹਰਾ। ਕਹਿੰਦਾ ਮੈਨੂੰ ਵੀ ਪਤਾ। ਤੇ ਕਹਿੰਦਾ ਜੀ ਮੈਨੂੰ ਸਜ਼ਾ ਕਿਉਂ ਦਿੱਤੀ? ਕਹਿੰਦਾ ਇਹ ਸਜ਼ਾ ਤਾਂ ਦਿੱਤੀ ਆ ਵੀ ਤੂੰ ਬੁੱਧੀਮਾਨ ਹੋ ਕੇ, ਬਹਾਦਰ ਹੋ ਕੇ ਇੱਕ ਗਧੇ ਦੇ ਨਾਲ ਬਹਿਸ ਕੀਤੀ ਹੈ। ਇਸੇ ਤਰ੍ਹਾਂ ਸਿਆਣੇ ਕਹਿੰਦੇ ਆ ਵੀ ਕਦੇ ਵੀ ਉਹਨਾਂ ਲੋਕਾਂ ਦੇ ਜਵਾਬ ਦੇ ਕੇ ਜਿਨ੍ਹਾਂ ਨੂੰ ਕੋਈ ਜਾਣਦਾ ਪਛਾਣਦਾ ਨਹੀਂ, ਉਹਨਾਂ ਨੂੰ ਵੱਡਾ ਨਾ ਕਰੋ, ਕਿਉਂਕਿ ਜਦੋਂ ਅਗਿਆਨਤਾ ਚੀਕਦੀ ਹੈ ਤਾਂ ਉਹ ਅੰਨ੍ਹੀ ਹੋ ਜਾਂਦੀ ਹੈ। ਉਹਨਾਂ ਨੂੰ ਸੱਚ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਸਿਰਫ ਆਪਣੇ ਵਹਿਮਾਂ ਦੀ ਜਿੱਤ ਚਾਹੁੰਦੇ ਨੇ। ਇੱਕ ਵਾਰ ਲੇਖਕ ਦੇ ਵਿਰੁੱਧ ਕਿਸੇ ਨੇ ਅਖਬਾਰ 'ਚ ਲੇਖ ਲਾਤਾ। ਉਹਦੇ ਦੋਸਤ ਕਹਿਣ ਲੱਗੇ ਆਪਾਂ ਜਵਾਬ ਦਈਏ। ਤਾਂ ਉਹ ਗੀਤਕਾਰ ਕਹਿਣ ਲੱਗਾ ਵੀ ਤੁਸੀਂ ਉਹਨੂੰ ਜਾਣਦੇ ਹੋ? ਉਹ ਕਹਿੰਦੇ ਨਹੀਂ। ਤੇ ਉਹ ਕਹਿੰਦੇ ਫਿਰ ਮੈਂ ਉਹਦਾ ਜਵਾਬ ਦੇ ਕੇ ਉਹਨੂੰ ਵੱਡਾ ਕਿਉਂ ਕਰਾਂ? ਸੋ ਇਹੋ ਜਿਹੇ ਲੋਕਾਂ ਦਾ ਜਵਾਬ ਨਾ ਦਿਓ।